ਤੁਸੀਂ ਸਾਰੇ ਛੋਟੇ ਜਿਹੇ ਸੱਦੇ ਤੇ ਆਏ ਹੋ ਸਾਰੇ ਔਰ ਮੈਂ ਅੱਜ ਤੁਹਾਡੇ ਨਾਲ ਮੋٹے ਤੌਰ ਤੇ ਜੋ ਭਗਵਾਨ ਸਮਾਨ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਵਿਜ਼ਨ ਤੋਂ ਪ੍ਰੇਰਿਤ ਹੈ ਉਹਦੀ ਜਿਹੜੀ ਸਿਹਤ ਕ੍ਰਾਂਤੀ ਹੈ ਮੈਂ ਉਹਦਾ ਪਹਿਲਾਂ ਥੋੜਾ ਜਿਹਾ ਤੁਹਾਨੂੰ ਵੈਰੀ ਬ੍ਰੀਫਲੀ ਇੱਕ ਓਵਰਵਿਊ ਦਵਾਂਗਾ ਜੀ ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ ਇੱਕ ਹੈਗਾ ਪ੍ਰਾਇਮਰੀ ਕੇਅਰ ਸੈਕੰਡਰੀ ਕੇਅਰ ਥਰਡਰੀ ਕੇਅਰ ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ ਚੁੱਕੇ ਹਾਂ ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖਿਆ ਉਹਦੇ ਚੋਂ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ ਇਹਦਾ ਮਤਲਬ ਲੋਕ ਆਏ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ ਉਹਨਾਂ ਨੂੰ ਸਰਵਿਸ ਅੱਛੀ ਲੱਗੀ ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ ਖਾਸ ਕਰਕੇ ਉਹ ਤਾਂ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ ਉਹ ਹੈਗੀਆਂ ਹਾਈਪਰਟੈਨਸ਼ਨ ਐ ਡਾਇਬੀਟੀਜ਼ ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ ਜਿਹਨਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੋਨਕਾਈਟਿਸ ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਆ ਪਟਿਆਲੇ ਤੋਂ ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ ਸ਼ੂਗਰ ਹੈ ਜਿਹੜੀਆਂ ਲੀਡਿੰਗ ਵਪਾਰੀਆਂ ਸਭ ਤੋਂ ਜ਼ਿਆਦਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼ ਆਪਾਂ ਉੱਥੇ ਪਹੁੰਚ ਗਏ ਆ ਕਿ ਜਿੱਥੇ ਲੋਕਾਂ ਨੂੰ ਡਾਇਗਨੋਸਿਸ ਦੀ ਲੋੜ ਪੈ ਰਹੀ ਹੈ ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਆ ਗਿਆ ਉਹ ਸੌਰੀ 31 ਪਹਿਲਾਂ ਸੀ ਅੱਜ 839 ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੇ ਐਨਜੀਓਜ਼ ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ ਔਰ ਅੱਜ ਮੈਂ 30 ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਆ ਜੀ ਹੈਲਥ ਡਿਪਾਰਟਮੈਂਟ ਵੱਲੋਂ ਤੇ ਸਾਡੇ 22 ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬ-ਸਬ-ਸਬ-ਡਿਵੀਜ਼ਨ ਹਸਪਤਲ ਹੈ ਸਾਰਿਆਂ ਦੇ ਵਿੱਚ ਡਾਇਲਿਸਿਸ ਦੀ ਜਿਹੜੀ ਸਹੂਲਤ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ ਜਿਹੜੀ ਪ੍ਰੋਫੈਨਸ਼ਨ ਹੈ ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ ਜਦੋਂ ਕਿਸੇ ਨੂੰ 슈ਗਰ ਦਾ ਪੇਸ਼ੈਂਟ ਹੁੰਦਾ ਤੁਸੀਂ ਦੇਖਦੇ ਹੋ ਕਿ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਟੱਟੀਆਂ ਹੁੰਦੀਆਂ ਕਈ ਵਾਰੀ ਪੈਰ ਹੀ ਕੱਟਿਆ ਹੁੰਦਾ ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਸਟ੍ਰੋਕ ਹੋ ਜਾਂਦਾ ਪਰ ਇੱਕ ਪਾਸਾ ਮਾਰਿਆ ਜਾਂਦਾ ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨਾਂ 슈ਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਤੇ ਬੰਦਾ ਸੌਂਦਾ ਹੈ ਸਵੇਰੇ ਉੱਠਦਾ ਹੀ ਨਹੀਂ ਹੈ ਸੋ ਜੇ ਅਸੀਂ ਉਹਨਾਂ ਦਾ अर्ਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ ਉਸ ਤੋਂ ਰੋਗ ਬਚਣਗੇ ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਕਿਸੇ ਨੂੰ ਆਪਣੇ ਘਰ ਦੇ ਨੇੜੇ ਦਵਾਈ ਮਿਲਦੀ ਆ ਉਹਨਾਂ ਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬੀਟਿਸ ਹੈ ਹਾਈ ਬਲੱਡ ਪ੍ਰੈਸ਼ਰ ਦੀਆਂ ਉਹ ਨਹੀਂ ਹੋਣਗੀਆਂ ਤੇ ਦੂਜਾ ਪ੍ਰੋਡਕਟਿਵਿਟੀ ਵਾਧੀ ਹੈ ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ ਸਰਕਾਰ ਨੂੰ ਫਾਇਦਾ ਹੁੰਦਾ ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ ਉਹਨੂੰ ਸ਼ਹਿਰ ਨਹੀਂ ਜਾਣਾ ਪੈਗਾ ਦਵਾਈ ਲੈਣ ਤੇ ਆਊਟ ਆਫ ਪਾਕਟ ਐਕਸਪੈਂਸਸ ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ 1050 ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਉਹ ਬਚਿਆ ਔਰ ਏਮਸ ਦੀ ਸਟੱਡੀ ਹੈ ਆਲ ਇੰਡੀਆ ਸਟਿਚੂਡ ਆਫ ਮੈਡੀਕਲ ਸਾਇੰਸਸ న్యూ ఢిల్లీ ਦੀ ਕਿ ਮжоਰਿਟੀ ਆਫ ਦਾ ਪੀਪਲ ਜਿਹੜੇ ਹੈਗੇ ਆ ਦੇ ਸਲਿਪ ਬਲੋ ਦਾ ਪੋਵਰਟੀ ਲਾਈਨ ਬਿਕਾਜ਼ ਆਫ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਸੋ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਿ ਉਹਦੇ ਚ 253 ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ ਸਾਰੇ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਵਾਸਤੇ ਜਿਹੜੇ ਸੀਐਸਸੀ ਆ ਉਹਨਾਂ ਦੇ ਵਿੱਚ 253 ਦਵਾਈਆਂ ਜਦੋਂ ਮਰਜ਼ੀ ਜਾ ਕੇ ਲੈ ਸਕਦੇ ਹੋ ਇਸ ਤੋਂ ਸવાય ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ ਨਹੀਂ ਹੈ ਉਹਦੇ ਵਾਸਤੇ ਐਸਐਮਓ ਨੂੰ 2 ਲੱਖ ਸਿਵਲ ਸਾਧਨ ਨੂੰ 5 ਲੱਖ ਜਿਹੜੇ ਆਪਣੇ ਡਾਇਰੈਕਟਰਾਂ ਨੂੰ 10 ਲੱਖ ਉਹਨਾਂ ਸਾਰਿਆਂ ਕੋਲੇ ਫੰਡਸ ਦਿੱਤੇ ਉਹਨਾਂ ਨੇ ਮਾਨ ਸਰਕਾਰ ਨੇ ਉਹ ਜੇ ਪੇਸ਼ੈਂਟ ਨੂੰ ਦਵਾਈ ਨਹੀਂ ਮਿਲਦੀ ਮਤਲਬ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ ਬਟ ਪੇਸ਼ੈਂਟ ਨੂੰ ਕੋਈ ਹੋਰ ਦਵਾਈ ਚਾਹੀਦੀ ਆ ਤਾਂ ਉਹਨੂੰ ਖਰੀਦ ਕੇ ਦੇ ਸਕਦੇ ਆ ਇਸੇ ਤਰ੍ਹਾਂ ਜਿਹੜੀ ਸਾਡੀ ਟਰਸ਼ਰੀ ਕੇਅਰ ਹੈ ਉਹਦੇ ਵਿੱਚ ਮੈਡੀਕਲ ਕਾਲਜਸ ਦੇ ਵਿੱਚ ਹਾਰਟ ਦੀ ਸਰਜਰੀ ਸ਼ੁਰੂ ਕਰਾਈ ਹੈ ਐਂਜੀਓਪਲਾਸਟੀ ਸ਼ੁਰੂ ਕਰਾਈ ਹੈ ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ ਔਰ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਪਟਿਆਲੇ ਤੋਂ ਸ਼ੁਰੂਆਤ ਕੀਤੀ ਹੈ ਕਿ ਉੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਉਹਦੇ ਵਿੱਚ ਨਿਓਨੈਟਲ ਇੰਟੈਂਸਿਵ ਬੱਚਿਆਂ ਵਾਸਤੇ ਛੋਟੇ ਬੱਚੇ ਜਿਹੜੇ ਸਤਵਾਹੇ ਪੈਦਾ ਹੋ ਜਾਂਦੇ ਆ ਉਹਨਾਂ ਵਾਸਤੇ ਨੀ ਨਿੱਕੂ ਜਾਂ ਨਿਓਨੈਟਲ ਇੰਟੈਂਸਿਵ ਕੇਅਰ ਯੂਨਿਟ ਸ਼ੁਰੂ ਕੀਤੇ ਆ ਡਾਂਸਿਸ ਦਾ ਕਰ ਰਹੇ ਆ ਇਹ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ ਸਕੰਡਰੀ ਟ੍ਰਾਸਟਿੰਗ ਕਹਿੰਦਾ ਇਹਦੇ ਨਾਲ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਸਕਦਾ ਸੀਐਮ ਦੀ ਯੋਗਸ਼ਾਲਾ ਅੱਜ 2 ਲੱਖ ਬੰਦੇ ਯੋਗਾ ਕਰਦੇ ਆ ਰੋਜ਼ ਪੰਜਾਬ ਦੇ ਵਿੱਚ ਪ੍ਰੋਵਿੰਸ਼ਲ ਆਫ ਡਿਜ਼ੀਜ਼ ਨਿਊਟ੍ਰੀਸ਼ਨਲ ਗਾਈਡਲੈਂਸ ਦੇ ਰਹੇ ਆ ਔਰ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦਾ ਜਿਹੜਾ ਸਾਡਾ ਮਾਡਲ ਹੈ ਪ੍ਰਾਇਮਰੀ ਕੇਅਰ ਦਾ ਜੋ ਕਿ ਦਿੱਲੀ ਦਾ ਮਾਡਲ ਸੀ ਉੱਥੇ ਉਹਨਾਂ ਨੇ ਚੱਲਣ ਨਹੀਂ ਦਿੱਤਾ ਜ਼ਿਆਦਾ ਉੱਥੇ 500 ਬਣਿਆ ਪੰਜਾਬ ਦੇ ਵਿੱਚ 872 ਬਣ ਚੁੱਕਿਆ ਹੋਰ ਬਹੁਤ سارے ਬਣਨ ਜਾ ਰਹੇ ਆ ਔਰ ਇਹ ਜਿਹੜਾ ਮਾਡਲ ਹੈ ਇਹ ਨਰੋਬੀ ਦੇ ਵਿੱਚ 85 ਕੰਟਰੀਜ਼ ਦੇ ਵਿੱਚ ਜਿਹੜੇ ਉੱਥੇ ਆਏ ਸੀ ਉਹਦੇ ਜਿਹੜਾ ਜਿਹੜਾ ਉਹਨਾਂ ਦਾ ਹੈਗਾ ਡਰਗਸ ਸਪਲਾਈ ਦੇ ਵਿੱਚ ਲਾਸਟ ਮਾਈਲ ਡਿਲੀਵਰੀ ਆਫ ਡਰਗਸ ਦੇ ਵਿੱਚ ਪੰਜਾਬ ਦਾ ਜਿਹੜਾ ਮਾਡਲ ਹੈ ਬੈਸਟ ਮੰਨਿਆ ਗਿਆ ਔਰ 40 ਕੰਟਰੀਜ਼ ਨੂੰ ਰੈਪਲੀਕੇਟ ਕਰ ਰਿਹਾ ਇਸੇ ਤਰ੍ਹਾਂ ਜਿਹੜਾ ਸਾਡਾ ਫਰਿਸ਼ਤੇ ਮਾਡਲ ਹੈ ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਕਿ ਹਰ 30 25 30 ਕਿਲੋਮੀਟਰ ਦੇ ਉੱਤੇ ਹਾਈਵੇ ਤੇ ਸਟੇਟ ਹਾਈਵੇ ਨੈਸ਼ਨਲ ਹਾਈਵੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਆ ਟ੍ਰੇਨ ਸਟਾਫ ਹੈ ਔਰ ਇਹਦੇ ਨਾਲ 108 ਐਂਬੂਲੈਂਸ ਹੈ ਉਹ پیشنਟ ਨੂੰ ਹਸਪਤਾਲ ਪਹੁੰਚਾਉਂਦੇ ਆ ਵਿਦਨ ਹਾਫ ਅਨ ਆਰ ਔਰ ਜਿਹੜਾ ਗੋਲਡਨ ਆਰ ਐ ਉਹਦੇ ਵਿੱਚ ਚਾਹੇ ਸਰਕਾਰੀ ਹਸਪਤਾਲ ਹੋਵੇ ਪ੍ਰਾਈਵੇਟ ਹੋਵੇ پیشنਟ ਸਰਕਾਰੀ ਹੋਵੇ پیشنਟ ਪੰਜਾਬ ਦਾ ਹੋਵੇ ਹਰਿਆਣਾ ਦਾ ਹੋਵੇ ਜਾਂ ਕੋਈ پیشنਟ ਕਿਸੇ ਹੋਰ ਰਾਜ ਦਾ ਜਾਂ ਦੂਜੇ ਦੇਸ਼ ਦਾ ਕਿਉਂ ਨਾ ਹੋਵੇ ਸਾਰਾ ਇਲਾਜ ਫਰੀ ਹੈ ਜੀ ਜੇ ਚਾਹੇ ਖਰਚਾ 2 ਲੱਖ ਦਾ ਹੋਵੇ 10 ਲੱਖ ਦਾ ਹੋਵੇ ਜਾਂ 10 ਹਜ਼ਾਰ ਦਾ ਹੋਵੇ ਸਾਰਾ ਖਰਚਾ ਸਰਕਾਰ ਨੇ ਪੂਰਾ ਉਹਦਾ ਐਕਸੀਡੈਂਟ ਹੋ ਗਿਆ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਕੇ ਚੱਲਦਾ ਕਰਕੇ ਉਹਨੂੰ ਉਹਦਾ ਘਰ ਭੇਜਣਾ ਔਰ ਬਹੁਤ ਸਾਰੇ ਕੰਟਰੀਜ਼ ਨੇ ਇਹ ਵੀ ਕਿਹਾ ਕਿ ਸਾਰਾ ਬਹੁਤ ਸਾਰੇ ਸਟੇਟਸ ਨੇ ਮੈਨੂੰ ਇਹ ਕਿਹਾ ਕਿ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਜਿੱਦਾਂ ਕਦੇ ਮਿਲਟਿੰਗ ਵੀ ਲਾਗੂ ਹੋਈ ਸੀ। ਸੋ ਇਹ ਪਵਤਵੰਤ ਸਰਕਾਰ ਦੀ ਹੁਣ ਤੱਕ ਦੀ 2.5 ਸਾਲ ਦੀ ਕਾਰਗੁਜ਼ਾਰੀ ਹੈ ਜ ਜਦਾਂ ਮੈਂ ਤੁਹਾਨੂੰ ਇੱਕ ਓਵਰਵਿਊ ਦਿੰਦਾ। ਤੇ ਅੱਜ ਜਿਹੜਾ ਡਾਇਲਿਸਿਸ ਵਾਲਾ ਹੈਗਾ ਇਹਦੇ ਵਿੱਚ ਸਭ ਤੋਂ ਬਹੁਤ ਸਾਰੀਆਂ ਐਨਜੀਓਜ਼ ਅੱਗੇ ਆ ਰਹੀਆਂ। ਅਸੀਂ ਇੱਕ ਜਿਹੜੀ ਇੱਕ ਤੁਸੀਂ ਕਹਿ ਲੋ ਕਿ ਇੱਕ ਨਵੀਂ ਸ਼ੁਰੂਆਤ ਹੈ ਪਹਿਲਾਂ ਹੁੰਦੀ ਸੀ PPP ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਉਹਦੇ ਵਿੱਚ ਕੀ ਸੀਗਾ ਕਿ ਸਰਕਾਰ ਸੀ ਇੱਕ ਪ੍ਰਾਈਵੇਟ 플레이ਰ ਹੁੰਦਾ ਸੀ ਉਹਨੂੰ ਫਾਇਦਾ ਪਹਚਾਣ ਵਾਸਤੇ ਸਰਕਾਰ ਤੇ ਪ੍ਰਾਈਵੇਟ 플레이ਰ ਬਣਾ ਕੇ ਲੋਕਾਂ ਤੋਂ ਪੈਸੇ ਲੈਂਦੇ ਸੀ ਲੁੱਟਦੇ ਸੀ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ ਜੋ ਕਿ ਅਰਵਿੰਦ ਕੇਜਰੀਵਾਲ ਜੀ ਦੀ ਨੀਤੀ ਹੈ ਕਿ ਹੁਣ ਅਸੀਂ ਪ੍ਰਾਈਵੇਟ NGO ਪਾਰਟਨਰਸ਼ਿਪ ਕਰ ਰਹੇ ਹਾਂ ਚਾਹੇ ਅੱਜ ਅਸੀਂ ਹਾਂਸ ਫਾਊਂਡੇਸ਼ਨ ਜਿਹੜੀ ਦੇਹਰਾਦੂਨ ਬੇਸਡ ਹੈ ਉਹਨਾਂ ਦੇ ਨਾਲ ਕੀਤਾ ਇੱਕ ਹੈਲਪਫੁਲ NGO ਨਾਰ ਸੇਵਾ ਨਾਰਾਇਣ ਸੇਵਾ ਲੁਧਿਆਣੇ ਵਿੱਚ ਜਿਹੜੇ ਕਿ ਉਹਨਾਂ ਦੇ ਆਲਰੇਡੀ ਉਹਨਾਂ ਕੋਲ ਜੀ 20 ਮਸ਼ੀਨਾਂ ਲੱਗੀਆਂ ਹੋਈਆਂ ਜਵੱਦੀ ਦੇ ਵਿੱਚ 10 ਮਸ਼ੀਨਾਂ ਵਾਸਤੇ ਹੋਰ ਪਰਮਿਸ਼ਨ ਮੰਗ ਰਹੇ ਹੋ 3 ਮਸ਼ੀਨਾਂ ਹੋ ਜਾਣਗੀਆਂ ਉਹ ਵੀ ਤਿਆਰ ਹੈ ਸਾਡਾ ਇੱਕ ਸੈਂਟਰ ਹੋਰ ਰਨ ਕਰਨ ਵਾਸਤੇ ਬਹੁਤ ਸਾਰੀਆਂ ਐਨ ਜੀਓ ਦਾ ਕੇ ਆ ਰਹੀਆਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਨ ਜੀਓਜ਼ ਨਾਲ ਮਿਲ ਕੇ इवन ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦੀ ਕੋਲਾਬੋਰੇਸ਼ਨ ਲਵਾਵਾਂਗੇ ਔਰ ਉਹਨਾਂ ਦੇ ਜਿਹੜੇ ਐਨ ਜੀਓ ਨੂੰ ਮੈਂ ਇਨਵਾਈਟ ਵੀ ਕਰਦਾ ਜਿੰਨੇ ਐਨ ਆਰ ਆਈਜ਼ ਆ ਬਹੁਤ ਸਾਰੇ ਐਨ ਆਰ ਆਈਜ਼ ਨੇ ਆਮ ਆਦਮੀ ਕਲੀਨਿਕਸ ਨੂੰ ਬਣਾ ਕੇ ਦਿੱਤੇ ਆ ਈਕਿਪਮੈਂਟ ਫ ਬਹੁਤ ਸਾਰੇ ਐਨਆਰ ਇਸ ਨੇ ਸਾਨੂੰ ਐਮਬੂਲੈਂਸਸ ਦਿੱਤੀਆਂ ਜਿਹਨੂੰ ਅਸੀਂ ਇੰਟੀਗ੍ਰੇਟ ਕਰ ਰਹੇ ਹਾਂ ਆਪਣੇ ਸਿਸਟਮ ਦੇ ਵਿੱਚ ਤੇ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਆਓ ਹੁਣ ਨਾਓ ਇਜ਼ ਦਾ ਰਾਈਟ ਓਪਰਚ्युनिटी ਤੁਸੀਂ ਆਪਣੇ ਪ੍ਰਿੰਟ ਦੇ ਲੋਕਾਂ ਵਾਸਤੇ ਆਪਣੇ ਮਹੱਲੇ ਦੇ ਲੋਕਾਂ ਵਾਸਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਜੇ ਤੁਸੀਂ ਸਿਹਤ ਸਿੱਖਿਆ ਰੋਜ਼ਗਾਰ ਇਸ ਕ੍ਰਾਂਤੀ ਦੇ ਵਿੱਚ ਕੱਲ ਵੀ ਅਸੀਂ 586 ਲੋਕਾਂ ਨੂੰ ਦਿੱਤੇ ਆ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਚਾਹੇ ਮੈਡੀਕਲ ਵਰਡ ਤੇ ਟੈਕਨੋਲੋਜੀਸ ਆਪਥੈਮਿਕ ਆਫਿਸਰਸ ਵਾਰਡ ਰਟਨੈਂਸ ਨਰਸਸ ਪਿਛਲੇ ਹਫਤੇ ਜਿਹੜਾ ਸੀਗਾ 263 ਨੂੰ ਦਿੱਤੇ ਸੀ ਇਸੇ ਤਰ੍ਹਾਂ ਬਹੁਤ ਸਾਰੀਆਂ ਰਿਕਰੂਟਮੈਂਟਸ ਚੱਲਦੀਆਂ ਪਈਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਗਿਆ ਇਸ ਤੋਂ ਵੀ ਦੁੱਗਣੇ ਨੰਬਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ ਹਸਪਤਾਲਾਂ ਦੀਆਂ ਬਿਲਡਿੰਗਾਂ ਦਮੀਆਂ ਬਰ ਰਹੀਆਂ ਡਾਕਟਰਸ ਦੀ ਪੈਰਾਮੈਡਿਕਸ ਦੀ ਰਿਕਰੂਟਮੈਂਟ ਚੱਲ ਰਹੀ ਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜਨ ਹੈ ਅਰਵਿੰਦ ਕੇਜਰੀਵਾਲ ਜੀ ਦੀ ਵਿਜਨ ਹੈ ਕਿ ਅਸੀਂ ਜੜੀ ਹੈਗੀਆਂ ਬੈਸਟ ਕੁਆਲਿਟੀ ਹੈਲਥ ਸਰਵਿਸਿਜ਼